ਪ੍ਰਭੂ ਜੀ ਇਸ ਜਗ੍ਹਾ ਤੇ ਜ਼ਾਹਿਰ ਹੋਵੇ ਔਰ ਪ੍ਰਭੂ ਜੀ ਇਸ ਸਾਰੇ ਕੰਮ ਦੀ ਸ਼ੁਰੂਆਤ ਦੇ ਵਿੱਚ ਖੁਦਾਵੰਦਾ ਜਦ ਪਹਿਲ ਅਤੇ ਖੁਦਾਵੰਦਾ ਤੁਹਾਨੂੰ ਸਨਮੁਖ ਰੱਖਿਆ ਜਾ ਰਿਹਾ ਹੈ ਪਿਤਾ, ਤੁਸੀਂ ਆਪਣੇ ਵਚਨ ਸੋ ਉਹਨਾਂ ਦੇ ਹੱਥਾਂ ਨੂੰ ਬਹੁਤਾਇਤ ਨਾਲ ਬਲੈਸ ਕਰਨਾ ਪਿਤਾ। ਜੋ ਵੀ ਸਤੁਤੀ ਮਹਿਮਾ ਕਰੀਏ, ਤੁਹਾਡਾ ਨਾਮ ਉੱਚਾ ਕੀਤਾ ਜਾਵੇ। ਯੀਸ਼ੂ ਮਸੀਹ ਦੇ ਨਾਮ ਚ ਮੰਗਦੇ ਹਾਂ, ਆਮੀਨ। Thank you. का दिन यहोवा ने बनाया है,
हम इसमें आनंद हो, आनंद को महिमा मिले, चाहे हो मेरा अपमान। आज का दिन यहोवा ने बनाया, दिन यहोवा ने बनाया है, हम इसमें आनंदित हो।
ना कुछ होता रहे।
स्तुति
ਬਾਈਬਲ ਦੀ ਉਹਨੂੰ ਅਸੀਂ ਇੱਕ ਛੱਤੇ ਦੇ ਰੂਪ ਚ ਜਦੋਂ ਅਸੀਂ ਪੜਾਂਗੇ, ਸੁਣਾਂਗੇ।
यहोवा का भय मानता है और तेरे घर के भीतर तेरी स्त्री बलवंत दाखलता सी होगी, ओहदे से होंगे।
भय मानता है और उसके भीतर तेरी स्त्री बलवंत दाखलता सी होगी, तेरी मेज के होंगे। सुन, जो पुरुष यहोवा का यहोवा तुझे सिय्योन से आशीष देवे और तू ਪ੍ਰਭੂ ਹਰ ਇੱਕ ਜਗ੍ਹਾ ਤੇ ਤੇਰਾ ਆਤਮਾ ਕੰਮ ਕਰੇ ਪ੍ਰਭੂ।
सुन, जो पुरुष आशीष पाएगा, यहोवा तुझे सिय्योन से आशीष देवे और तू
ਹਾਲੇਲੂਇਆ। ਜਿੰਨੇ ਲੋਕ ਪ੍ਰਾਰਥਨਾ ਕਰੇ ਖੁਦਾ, ਸਭਨਾਂ ਤੇ ਤੂੰ ਕਰੁਣਾ ਕਰ। Hallelujah, hallelujah, hallelujah. ਪ੍ਰਭੂ ਜੀ ਤੇਰੇ ਦਾਸ ਨੂੰ ਖੁਦਾਵੰਦ ਇੱਕ ਵਾਰ ਫਿਰ ਤੋਂ ਸਪਰਸ਼ ਕਰ ਪਿਤਾ। ਤੇਰੇ ਬੇਟੇ ਨੂੰ ਖੁਦਾਵੰਦਾ ਇਸ ਜਗ੍ਹਾ ਦੇ ਵਾਸਤੇ ਖੁਦਾਵੰਦਾ, ਬਲਕਿ ਇਹ ਜਗ੍ਹਾ ਇਹਨਾਂ ਦੇ ਵਾਸਤੇ ਖੁਦਾਵੰਦ ਆਸ਼ੀਰਵਾਦ ਕਰਦੇ ਖੁਦਾਵੰਦ। ਹਾਲੇਲੂਇਆ। ਦੁਆ ਕਰਾਂਗੇ। ਸਵਰਗੀ ਪਿਤਾ ਪਰਮੇਸ਼ਰ ਪ੍ਰਭੂ ਜੀ, ਮੈਂ ਤੇਰੀ ਅੰਜੀਲ ਦਾ ਸੇਵਕ ਹੁੰਦਾ ਹੋਇਆ ਪ੍ਰਭੂ ਅੱਜ ਇਸ ਜਗ੍ਹਾ ਤੇ ਤੁਹਾਡੇ ਪਵਿੱਤਰ ਨਾਮ ਨੂੰ ਵਡਿਆਇਆ ਗਿਆ ਹੈ। ਪਵਿੱਤਰ
ਕਿੰਨਾ ਲਈ ਕੀਤੀ ਗਈ ਹੈ?
ਇਹ ਅੱਜ ਸਾਡੇ ਅ, ਰੰਧਾਵਾ ਸਾਹਿਬ ਨੇ, ਰਿੰਕੂ ਰੰਧਾਵਾ ਜੀ, ਔਰ ਉਹਨਾਂ ਨੇ ਅੱਜ ਪ- ਅੰਮ੍ਰਿਤਸਰ ਦੇ ਵਿੱਚ ਅ, ਦੁਬਈ ਦੀ ਇੱਕ ਬ੍ਰਾਂਚ ਜਿਹੜੀ ਇਮੀਗ੍ਰੇਸ਼ਨ ਦੀ ਬ੍ਰਾਂਚ ਆ, ਉਹਦਾ ਅੱਜ ਇਨੋਗ੍ਰੇਸ਼ਨ ਦੇ ਵਾਸਤੇ ਪ੍ਰਾਰਥਨਾ ਕੀਤੀ ਗਈ ਆ। ਔਰ ਅਸੀਂ ਉਮੀਦ ਕਰਦੇ ਹਾਂ ਕਿ ਪ੍ਰਭੂ ਇਸ ਇਨੋਗ੍ਰੇਸ਼ਨ ਆਫਿਸ ਨੂੰ ਜਿਹੜਾ ਅੰਮ੍ਰਿਤਸਰ ਚ ਦੁਬਈ ਦੀ ਬ੍ਰਾਂਚ ਪਹਿਲੀ ਵਾਰ ਇੱਥੇ ਖੋਲ੍ਹੀ ਗਈ ਆ, ਸੋ ਪ੍ਰਭੂ ਇਹਨਾਂ ਦੇ ਜ਼ਰੀਏ ਇਸ ਪੂਰੇ ਅੰਮ੍ਰਿਤਸਰ ਦੇ ਵਿੱਚ ਖੁਦਾ ਇਹਨਾਂ ਨੂੰ ਇਸ ਬ੍ਰਾਂਚ ਨੂੰ ਫੈਲਾਵੇਗਾ ਔਰ ਪ੍ਰਭੂ ਇਹਨਾਂ ਨੂੰ ਬਹੁਤ ਆਸ਼ੀਸ਼ ਕਰੇਗਾ। ਅਸੀਂ ਉਮੀਦ ਕਰਦੇ ਹਾਂ ਪ੍ਰਭੂ ਇਹਨਾਂ ਨੂੰ ਤੇ ਇਹਨਾਂ ਦੇ ਪੂਰੇ ਪਰਿਵਾਰ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ। ਸੋ ਪ੍ਰਭੂ ਸਾਰਿਆਂ ਨੂੰ ਬਰਕਤ ਦੇ। ਜੈ ਮਸੀਹ ਦੀ ਸਾਹਿਬ।
ਤੇ ਕੰਪਨੀ ਨਾਮ ਹੈਗਾ ਆ ਫਾਈਵ ਟੈਕ, ਠੀਕ ਹੈ। ਇਹ ਆਪਣੀ ਆ ਕੰਪਨੀ ਹੈਗੀ ਦੁਬਈ ਦੀ, ਹੈੱਡ ਆਫਿਸ ਆਪਣਾ ਹੈਗਾ ਆ। ਪੰਜਾਬ 'ਚ ਪਹਿਲੀ ਬ੍ਰਾਂਚ ਓਪਨ ਹੋਈ ਆ, ਠੀਕ ਆ। ਇਸ ਤੋਂ ਬਾਅਦ ਅਸੀਂ ਅਗਲੀ ਬ੍ਰਾਂਚ ਖੋਲ੍ਹਣੀ ਆ ਜਲੰਧਰ, ਉਸ ਤੋਂ ਬਾਅਦ ਲੁਧਿਆਣੇ, ਫਿਰ ਪਟਿਆਲੇ, ਠੀਕ ਹੈ। ਜਿਹੜੀ ਕੰਪਨੀ ਦੀ ਪਾਲਿਸੀ ਜਿਹੜੀ ਹੈਗੀ ਆ ਕਿ ਸਾਨੂੰ ਬਾਈਕ ਲੀਡਰ ਮੁੰਡੇ ਚਾਹੀਦੇ ਆ ਬਾਈਕ ਵਾਸਤੇ, ਡਰਾਈਵਰ ਚਾਹੀਦੇ ਆ, ਕਾਰ ਡਰਾਈਵਰ, ਠੀਕ ਆ। ਕੰਪਨੀ ਉਹਨਾਂ ਨੂੰ ਦੋ ਸਾਲ ਦਾ ਵੀਜ਼ਾ ਪ੍ਰੋਵਾਈਡ ਕਰ ਰਹੀ ਹੈ, ਪਲੱਸ ਇੰਸ਼ੋਰੈਂਸ, ਠੀਕ ਹੈ, ਪਲੱਸ ਦੁਬਈ ਵਿੱਚ ਲਾਇਸੈਂਸ ਜੋ ਅਸੀਂ ਪ੍ਰੋਵਾਈਡ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਵਰਦੀ ਅਸੀਂ ਦੇਵਾਂਗੇ ਅਤੇ ਛੇ ਦਿਨ ਦਾ ਕੰਮ ਹੁੰਦਾ ਉੱਥੇ, ਸੱਤਵੇਂ ਦਿਨ ਦੀ ਛੁੱਟੀ ਹੋਏਗੀ। ਦੋ ਸਾਲ ਦਾ ਵੀਜ਼ਾ ਜਿਹੜਾ ਹੋਏਗਾ, ਸਾਲ ਬਾਅਦ ਛੁੱਟੀ ਜਿਹੜੀ ਮਿਲੇਗੀ, ਉਹ ਖ- ਸਾਰਾ ਖਰਚਾ ਕੰਪਨੀ ਕਰੇਗੀ ਇੱਕ ਮਹੀਨੇ ਦਾ, ਠੀਕ ਹੈ। ਸਾਡਾ ਕੋਲ ਵੀਜ਼ਾ ਜਿਹੜਾ ਹੈਗਾ ਆ, ਉਹ ਅਪਾਇੰਟਮੈਂਟ ਵੀਜ਼ਾ ਇੱਕ ਹੁੰਦਾ ਹੈ, ਇੱਕ ਟੂਰਿਸਟ ਵੀਜ਼ਾ ਹੁੰਦਾ। ਅਸੀਂ ਇੱਥੋਂ ਹੀ ਵੀਜ਼ਾ ਲਵਾ ਕੇ ਭੇਜਣਾ ਬੰਦੇ ਨੂੰ। ਕਈ ਲੋਕ ਕੀ ਕਰਦੇ ਨੇ ਕਿ ਜਿੱਦਾਂ ਇੱਥੋਂ ਟੂਰਿਸਟ ਵੀਜ਼ਾ ਲਵਾਤਾ, ਬੰਦਾ ਜਾ ਕੇ ਉੱਥੇ ਧੱਕੇ ਖਾਂਦਾ ਰਹਿੰਦਾ। ਅਸੀਂ ਪ੍ਰੋਪਰ ਇੱਥੋਂ ਹੀ ਸਾਰਾ ਫਾਈਨਲ ਕੰਮ ਕਰਕੇ ਫੇਰ ਭੇਜਣਾ, ਠੀਕ ਹੈ ਜੀ।
ਕਿਹੜੇ ਕਿਹੜੇ ਦੇਸ਼ਾਂ
ਫਿਲਹਾਲ ਸਾਡੇ ਕੋਲ ਸਿਰਫ ਤਿੰਨ ਸਾਲ ਦਾ ਕੰਟਰੈਕਟ ਹੈਗਾ ਦੁਬਈ ਦੀ ਕੰਪਨੀ ਨਾਲ ਔਰ ਪੰਜ ਹਜ਼ਾਰ ਵਰਕਰ ਸਾਨੂੰ ਉੱਥੇ ਚਾਹੀਦਾ ਹੈ। ਅਸੀਂ ਸਿਰਫ ਇਕੱਲਾ ਦੁਬਈ ਦਾ ਹੀ ਕੰਮ ਕਰ ਰਹੇ ਹਾਂ। ਦੇਖੋ, ਸਾਨੂੰ ਮੁੰਡੇ ਚਾਹੀਦੇ ਹੈ ਬਾਈਕ ਵਾਲੇ, ਜਿੱਦਾਂ ਆਪਣੇ ਜੋਮੈਟੋ ਵਾਲੇ ਇੰਡੀਆ 'ਚ ਹੈਗੇ ਨਾ, ਡਿਲੀਵਰੀ ਕਰਨ ਵਾਸਤੇ, ਉੱਦਾਂ ਲੜਕੇ ਚਾਹੀਦੇ ਸਾਨੂੰ, ਠੀਕ ਆ। ਔਰ ਕਾਰ ਵਾਸਤੇ ਕਾਰ ਡਰਾਈਵਰ ਵੀ ਸਾਨੂੰ ਚਾਹੀਦੇ ਆ। ਜਿਹੜੇ ਬਾਈਕ ਵਾਲੇ ਹੈਗੇ ਆ, ਉਹਨਾਂ ਦੀ ਸੈਲਰੀ ਹੈਗੀ ਸੱਤਰ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਰੁਪਈਆ ਇੰਡੀਅਨ ਕਰੰਸੀ ਮਨੀ।
ਤੇ ਕਾਰ ਵਾਲਿਆਂ ਦੀ?
ਕਾਰ ਵਾਲਿਆਂ ਦੀ ਹੈਗੀ ਆ ਇੱਕ ਲੱਖ ਦਸ ਹਜ਼ਾਰ ਤੋਂ ਲੈ ਕੇ ਡੇਢ ਲੱਖ ਰੁਪਈਆ, ਕਿ ਜਿਹੜਾ ਲਾਇਸੈਂਸ ਵੀ ਅਸੀਂ ਪ੍ਰੋਵਾਈਡ ਕਰਾਂਗੇ।
ਇਹ ਕਿੰਨ ਕਿੰਨੀ ਦੇਰ ਦਾ ਇਹਨਾਂ ਦਾ ਟਾਈਮ ਹੋਏਗਾ ਜਾਂ
ਟਾਈਮ ਪੀਰੀਅਡ, ਪ੍ਰੋਸੈਸਿੰਗ ਟਾਈਮ ਇਹਨਾਂ ਦਾ ਹੈਗਾ ਜੀ ਇੱਕ ਮਹੀਨੇ ਦਾ ਔਰ ਅਸੀਂ ਸਾਰੇ ਪੈਸੇ ਆਫਟਰ ਵੀਜ਼ਾ ਲੈਂਦੇ। ਪਹਿਲੋਂ ਕਸਟਮਰ ਕੋਲ ਕੋਈ ਪੈਸਾ ਨਹੀਂ ਲੈਣਾ ਸੀ ਜੀ। ਵੀਜ਼ਾ ਲੱਗੂਗਾ, ਫਿਰ ਕਸਟਮਰ ਸਾਨੂੰ ਕਾਊਂਟਰ 'ਤੇ ਵੀਜ਼ਾ ਚੱਕੂਗਾ, ਸਾਨੂੰ ਪੈਸੇ ਦੇਵੇਗਾ। ਪਹਿਲੋਂ ਐਡਵਾਂਸ ਪੈਸਾ ਕੋਈ ਨਹੀਂ ਹੈ।
ਇਹ ਜੋਬ ਕਿੰਨੀ ਦੇਰ ਲਈ ਕਰੇਗਾ?
ਅੱਗੇ ਜਾ ਕੇ ਕਈ ਵਾਰੀ ਉਹਨਾਂ ਨਾਲ ਧੋਖੇ ਹੋ ਜਾਂਦੇ ਆ।
ਤਾਂ ਦੇਖੋ ਜੀ, ਜਿਹੜੇ ਤਾਂ ਪਹਿਲੋਂ ਪੈਸੇ ਲੈਣਗੇ ਉਹ ਧੋਖਾ ਕਰ ਸਕਦੇ। ਜਿਹੜੇ ਬੰਦੇ ਨੇ ਤੁਹਾਡੇ ਕੋਲ ਪਹਿਲੋਂ ਪੈਸਾ ਨਹੀਂ ਲਿੱਤਾ, ਉਹ ਧੋਖਾ ਕਦੀ ਨਹੀਂ ਕਰੇਗਾ।
ਕਈ ਮੁਸ਼ਕਲਾਂ ਆਉਂਦੀਆਂ ਨੇ।
ਗਿਆ ਸਾਡੀ ਕੰਪਨੀ ਉੱਧਰ ਬੈਠੀ ਪਈ ਹੈ। ਤਕਰੀਬਨ ਸਾਡੇ ਕੋਲ ਉੱਥੋਂ ਛੇ ਤੋਂ ਸੱਤ ਸੌ ਵਰਕਰ ਆਲਰੇਡੀ ਉੱਥੇ ਕੰਮ ਕਰ ਰਿਹਾ ਹੈ, ਠੀਕ ਹੈ। ਜਿਹੜੀ ਮੁਸ਼ਕਿਲ ਆਉਣਗੀਆਂ, ਸਾਡਾ ਤੇਰਾਂ ਸਾਲ ਹੋ ਚੱਲੇ ਉੱਥੇ, ਪਹਿਲੋਂ ਆਲਰੇਡੀ ਉੱਥੇ ਦਫ਼ਤਰ ਹੈਗਾ ਆ, ਆਫਿਸ ਹੈਗਾ ਸਾਡਾ ਉੱਥੇ, ਠੀਕ ਹੈ ਜੀ।
ਤੇ ਕੀ ਅਪੀਲ?
ਅਪੀਲ ਮੈਂ ਇਹੀ ਕਰਨਾ ਚਾਹੁੰਦਾ ਕਿ ਦੇਖੋ, ਜਿਹੜੇ ਵੀ ਏਜੰਟ ਧੋਖਾਧੜੀ ਕਰਦੇ ਆ, ਅਸੀਂ ਤਾਂ ਆਪ ਕਹਿੰਦੇ ਉਹ ਗਲਤ ਕੰਮ ਆ, ਪਰ ਅਸੀਂ ਧੋਖਾਧੜੀ ਨਾ ਕਰਨੀ ਆ, ਕਿਉਂਕਿ ਅਸੀਂ ਨਵਾਂ ਪੰਜਾਬ 'ਚ ਪਹਿਲਾ ਆਫਿਸ ਖੋਲ੍ਹਿਆ। ਇੱਥੇ ਆਫਿਸ ਤੋਂ ਹੀ ਅਸੀਂ ਅਗਾਂਹ ਬ੍ਰਾਂਚਾਂ ਓਪਨ ਕਰਨੀਆਂ, ਜਲੰਧਰ, ਲੁਧਿਆਣਾ, ਪਟਿਆਲਾ, ਚੰਡੀਗੜ੍ਹ, ਠੀਕ ਹੈ। ਔਰ ਅਸੀਂ ਕਸਟਮਰ ਕੋਲ ਜ਼ਿਆਦਾ ਰੇਟ ਵੀ ਨਹੀਂ ਰੱਖਦੇ ਪਏ। ਸਿਰਫ ਕੰਪਨੀ ਨੇ ਇਹੀ ਪ੍ਰੋਵਾਈਡ ਕਰਨਾ ਆ ਵੀ ਸਾਰਾ ਕੁਛ ਕੰਪਨੀ ਵਰਦੀ ਤੱਕ, ਸੈਲਰੀ ਤੱਕ, ਇੰਸ਼ੋਰੈਂਸ ਤੱਕ, ਐਕਸੀਡੈਂਟ ਪਾਲਿਸੀ ਤੱਕ, ਬਾਈਕ ਤੱਕ ਅਤੇ ਲਾਇਸੈਂਸ ਤੱਕ ਸਾਰੀ ਗਰੰਟੀ ਕੰਪਨੀ ਚੱਕਦੀ ਪਈ ਆ ਆਪਣਾ। ਬ੍ਰਾਂਚ ਜਿਹੜੀ ਖੋਲ੍ਹੀ ਗਈ ਹੈ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਓਪੋਜਿਟ ਮਾਰਕੀਟ ਹੈਗੀ, ਯੂਟੀ ਮਾਰਕੀਟ ਜੀ। ਇਹ you Guru Nanak Dev university ਹੈ, ਉਹਦੇ ਸਾਹਮਣੇ ਯੂਟੀ ਮਾਰਕੀਟ ਹੈਗੀ ਹੈ ਜੀ। ਕਬੀਰ ਮਾਰਕੀਟ, ਕਬੀਰ ਪਾਰਕ ਵੀ ਇਹਨੂੰ ਕਹਿੰਦੇ ਆ। ਉਹਦੇ ਫਸਟ ਫਲੋਰ 'ਤੇ ਆਪਣਾ ਆਫਿਸ ਹੈਗਾ ਜੀ।